ਸੂਚਿਤ ਕਰਨਾ ਚਾਹੁੰਦੇ ਹਾਂ ਜੀ ਤੁਹਾਨੂੰ, ਅੱਜ ਇਹ ਸਾਡਾ ਆਖਰੀ ਵਲੋਗ ਹੈ ਜੀ। ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ
ਬਹੁਤ ਵਧੀਆ ਹੋਗੇ।
ਅਸੀਂ ਤੁਹਾਡੀਆਂ ਦੁਆਵਾਂ ਦੇ ਨਾਲ ਬਹੁਤ ਵਧੀਆ ਹਾਂ।
ਬਹੁਤ ਵਧੀਆ, ਹਾਂ।
ਤੇ ਸੂਚਿਤ ਕਰਨਾ ਚਾਹੁੰਦੇ ਹਾਂ ਜੀ ਤੁਹਾਨੂੰ, ਅੱਜ ਇਹ ਸਾਡਾ ਆਖਰੀ ਵਲੋਗ ਹੈ ਤੇ ਇਸ ਸਾਲ ਦਾ ਆਖਰੀ ਵਲੋਗ ਹੈ, ਕਿਉਂਕਿ 31 ਦਸੰਬਰ 2023 ਨੂੰ ਅਲਵਿਦਾ ਕਹਿ ਰਹੇ ਹਾਂ ਅੱਜ ਆਪਾਂ।
ਹਾਂ।
ਤੇ ਕਿਉਂਕਿ ਇਹ ਸਮਾਂ, ਇਹ ਸਾਲ ਕਦੇ ਜ਼ਿੰਦਗੀ ਵਿੱਚ ਦੁਬਾਰਾ ਨਹੀਂ ਆਏਗਾ, ਕਿਉਂਕਿ ਜਿਹੜਾ ਸਮਾਂ ਲੰਘ ਜਾਂਦਾ ਹੈ ਉਹ ਸੋ ਕੁਝ ਯਾਦਾਂ ਤਾਜ਼ੀਆਂ 2023 ਦੀਆਂ ਕਰਾਂਗੇ ਤੁਹਾਡੇ ਨਾਲ ਵੀ 2023 ਸਾਡੇ ਲਈ ਕਿੱਦਾਂ ਦਾ ਰਿਹਾ।
ਹੂੰ। ਸਹੀ ਗੱਲ ਆ। ਉਹ ਕਦੇ ਆਉਂਦਾ ਨਹੀਂ ਵਾਪਸ।
ਐਕਚੁਅਲ ਵਿੱਚ 2023 ਸਾਡੀ ਜ਼ਿੰਦਗੀ ਦਾ ਸਭ ਤੋਂ ਹਸੀਨ ਸਾਲ, ਸਭ ਤੋਂ ਵਧੀਆ ਸਾਲ ਨਿਕਲਿਆ। ਮੈਂ ਜਦੋਂ ਦਾ ਪੈਦਾ ਹੋਇਆ, ਮੈਂ ਕਿਰਨ ਦਾ ਨਹੀਂ ਦੱਸ ਸਕਦਾ,
ਸੇਮ here, ਮੇਰਾ ਵੀ ਏਦਾਂ ਹੀ।
ਹੈਨਾ?
ਹਾਂ।
ਜਦੋਂ ਦਾ ਮੈਂ ਪੈਦਾ ਹੋਇਆ, ਇਹ ਇੱਕ ਐਸਾ ਸਾਲ ਸੀ ਜਿਹਨੇ ਮੈਨੂੰ ਜ਼ਿੰਦਗੀ ਦੇ ਵਿੱਚ ਮਤਲਬ ਬਹੁਤ ਕੁਝ ਦੇ ਛੱਡਿਆ।
ਹੂੰ।
ਜਦੋਂ ਇਬਾਦਤ ਮਿਲ ਜਾਏ ਤੇ ਹਨਾ, ਇਬਾਦਤ ਪਰਮਾਤਮਾ ਨੇ ਸਾਡੀ ਝੋਲੀ ਦੇ ਵਿੱਚ ਇਬਾਦਤ,
ਮਤਲਬ ਇਸ ਸਾਲ ਹਰ ਮਹੀਨੇ ਹਰ ਦਿਨ ਬੜੇ ਖੁਸ਼ੀ ਨਾਲ, ਬੜੇ ਵਧੀਆ ਤਰੀਕੇ ਨਾਲ ਸਾਰੇ ਬੀਤੇ ਨੇ ਹਨਾ, ਵੀ ਪਤਾ ਹੀ ਨਹੀਂ ਚੱਲਿਆ ਵੀ ਇਹ ਸਾਲ ਕਿਵੇਂ ਬੀਤ ਗਿਆ ਸਾਡੇ ਲਈ।
ਬੜੀ ਬੜੀ ਸਪੀਡ ਤੇ ਬੀਤਿਆ ਸਾਲ।
ਹੂੰ।
ਔਰ ਪਰਮਾਤਮਾ ਨੇ ਜਦੋਂ ਇਬਾਦਤ ਨੂੰ ਸਾਡੇ ਵਿੱਚ ਲਿਆਂਦਾ ਸੀ ਪਹਿਲਾਂ, ਸਾਨੂੰ ਫਸਟ ਡੇ ਉਹਦੀ ਆਉਣ ਦੀ ਨਿਊਜ਼ ਮਿਲੀ ਸੀ।
ਹੂੰ। ਮਿਲੀ, ਹਾਂ।
ਉਹ ਦਿਨ ਤਾਂ ਮਤਲਬ ਅਸੀਂ ਫੁੱਲੇ ਨਹੀਂ ਸਮਾਏ ਸੀ। ਅਸੀਂ ਐਕਚੁਅਲੀ ਵਲੋਗ ਕੋਈ ਸ਼ੂਟ ਨਹੀਂ ਕੀਤਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਅਸੀਂ ਪੂਰੀ ਜਿਹੜਾ ਸਾਡਾ ਸਫ਼ਰ ਸੀ ਸਾਡਾ 9 ਮਹੀਨਿਆਂ ਦਾ, ਅਸੀਂ ਕਿਸੇ ਨਾਲ ਸ਼ੇਅਰ ਨਹੀਂ ਕੀਤਾ।
ਹੂੰ। ਹੂੰ।
ਤੇ ਐਂਡ ਵਿੱਚ ਤੁਹਾਨੂੰ ਪਤਾ ਹੀ ਲੱਗ ਹੀ ਗਿਆ ਸੀ ਵੀ ਹਨਾ, ਜਦੋਂ ਸਵਿਟਜ਼ਰਲੈਂਡ ਵਿੱਚ ਸੀ ਵੀ ਉਸ ਟਾਈਮ ਅਸੀਂ ਥੋੜ੍ਹੀ ਜਿਹੀ ਗੱਲ ਸ਼ੇਅਰ ਕੀਤੀ ਸੀ, ਕਿਉਂਕਿ ਤੁਸੀਂ ਗੈਸ ਕਰਨ ਲੱਗ ਗਏ ਸੀ।
ਹੂੰ। ਹੂੰ। ਹੂੰ।
ਸੋ ਫਿਰ ਐਂਡ ਆਫ ਇਸ 2023 ਦੇ ਅਖੀਰਲੇ ਮਹੀਨੇ ਵਿੱਚ 1 ਦਸੰਬਰ ਨੂੰ ਇਬਾਦਤ ਸਾਡੇ ਕੋਲ ਆਈ। ਸਾਡੀ ਜ਼ਿੰਦਗੀ ਬਦਲ ਗਈ, ਸਾਡੀ ਜ਼ਿੰਦਗੀ ਵਿੱਚ ਇੰਨੀ ਖੁਸ਼ੀਆਂ ਦੇ ਦਿੱਤੀਆਂ ਇਬਾਦਤ ਨੇ ਆ ਕੇ।
ਹੂੰ।
ਤੇ ਉਸ ਤੋਂ ਇਲਾਵਾ ਆਪਾਂ ਇਹ ਕਹਿ ਸਕਦੇ ਹਾਂ ਕਿ ਇਹ ਸਾਲ 2023 ਕਿਉਂ ਜ਼ਿਆਦਾ ਵਧੀਆ ਰਿਹਾ।
ਸਹੀ ਗੱਲ ਆ।
ਪਹਿਲੀ ਗੱਲ ਤਾਂ ਸਾਡੀ ਜਿਹੜੀ YouTube ਦੀ ਫੈਮਿਲੀ ਹੈ ਉਹ ਗਰੋ ਹੋ ਗਈ, ਬਹੁਤ ਜ਼ਿਆਦਾ ਗਰੋ ਹੋ ਗਈ, ਕਿਉਂਕਿ ਮੈਨੂੰ ਪਤਾ ਜਨਵਰੀ ਵਿੱਚ ਆਪਣੇ 20,000 ਸਬਸਕ੍ਰਾਈਬਰ ਸੀ, 20,000, ਹਾਂ ਇੰਨੇ ਕੁ ਸੀ ਇਸ ਜਨਵਰੀ 2023 ਦੀ ਜਨਵਰੀ, ਸਿਰਫ 20,000 ਸਬਸਕ੍ਰਾਈਬਰ ਤੋਂ 3,16,000 ਸਬਸਕ੍ਰਾਈਬਰਾਂ ਦਾ ਜਿਹੜਾ ਸਫ਼ਰ ਹੈ, ਮਤਲਬ ਆਲਮੋਸਟ 3 ਲੱਖ ਸਬਸਕ੍ਰਾਈਬਰ ਆਏ ਨੇ ਇਸ ਸਾਲ ਦੇ ਵਿੱਚ।
ਹੂੰ। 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 ਹੂੰ।
ਆਪਣੀ ਜਿਹੜੀ ਫੈਮਿਲੀ ਹੈ 3 ਲੱਖ ਸਬਸਕ੍ਰਾਈਬਰ ਦੀ ਹੋ ਗਈ।
ਮਤਲਬ ਬਹੁਤ ਜ਼ਿਆਦਾ ਤੁਸੀਂ ਪਿਆਰ ਦਿੱਤਾ ਸਾਨੂੰ।
ਹਰ ਇੱਕ ਵਲੋਗ ਨੂੰ, ਹਰੇਕ ਸ਼ੋਰਟ ਵੀਡੀਓ ਨੂੰ ਤੁਸੀਂ ਸਮਝਾਇਆ ਵੀ ਸਾਨੂੰ ਬੜੀ ਥਾਵਾਂ ਦੇ ਉੱਪਰ ਆਪਣੀ ਫੈਮਿਲੀ ਦੇ ਵਾਂਗੂ, ਹੈ ਨਾ।
ਹੂੰ। ਹੂੰ।
ਔਰ ਸ਼ੁਰੂਆਤ ਕੀਤੀ ਸੀ ਜਦੋਂ ਇਸ ਸਾਲ ਦੀ ਅਸੀਂ ਪਲਾਨ ਬਣਾਇਆ ਸੀ ਅਸੀਂ ਘੁੰਮਣ ਜਾਣਾ ਹੈ, ਔਰ ਜਾਣਾ ਤਾਂ ਥੋੜ੍ਹੀ ਜਿਹੀ ਜਲਦੀ ਸੀ, ਲੇਕਿਨ ਜਦੋਂ ਇਬਾਦਤ ਦੀ ਖੁਸ਼ੀ ਮਿਲ ਗਈ ਅਸੀਂ ਫਿਰ ਥੋੜ੍ਹਾ ਜਿਹਾ ਵੇਟ ਕੀਤਾ, ਟ੍ਰਿਪ ਨੂੰ ਕੈਂਸਲ ਕੀਤਾ।
ਹੂੰ।
ਫਿਰ ਅਸੀਂ ਯੂਕੇ ਗਏ, ਇੰਗਲੈਂਡ ਗਏ, ਹੈ ਨਾ, ਔਰ ਬਹੁਤ ਵਧੀਆ ਟ੍ਰਿਪ ਰਹੀ ਸਾਡੀ ਇੰਗਲੈਂਡ ਦੀ।
ਹਾਂ।
ਸਾਨੂੰ ਬੀਨਾ ਦੀਦੀ ਹੁਣੇ, ਸਾਹਿਲ ਭਾਜੀ ਹੁਣੇ, ਅਤੇ ਉਹਨਾਂ ਨੇ ਬਹੁਤ ਪਿਆਰ ਦਿੱਤਾ ਇੰਗਲੈਂਡ ਦੇ ਵਿੱਚ। ਫਿਰ ਹਾਂ,
ਸਪੇਨ 'ਚ ਤੁਸੀਂ ਜਾਣਦੇ ਹੋ ਹਿੰਮਤ ਲੱਕੀ ਉਹਨਾਂ ਨੂੰ ਸਾਰਿਆਂ ਨੂੰ, ਅਸੀਂ ਉਹਨਾਂ ਨਾਲ ਵੀ ਬਹੁਤ ਜ਼ਿਆਦਾ ਇੰਜੋਏ ਕੀਤਾ।
ਅੰਮੂ ਹੋ ਗਈ, ਲੱਕੀ ਹੋ ਗਿਆ ਅਤੇ ਉਸ ਤੋਂ ਹਿੰਮਤ ਹੋ ਗਈ, ਸਾਰਿਆਂ ਨੇ, ਅੰਕਲ ਖਾਸ ਕਰਕੇ ਜਿਹੜੇ ਮੈਨੂੰ ਕਹਿੰਦੇ ਸੀ ਮੋਰ ਸਾਹਿਬ, ਹੈ ਨਾ, ਔਰ ਅੰਕਲ ਉਹਨਾਂ ਨੇ ਵੀ ਬਹੁਤ ਪਿਆਰ ਦਿੱਤਾ ਸਾਨੂੰ ਇਸ ਸਾਲ ਦੇ ਵਿੱਚ ਸਪੇਨ ਦੇ ਵਿੱਚ।
ਹਾਂ। ਹਾਂ। ਮਤਲਬ ਅਸੀਂ ਉਹ ਜਿਹੜੇ ਪਲ, ਉਹ ਮੂਮੈਂਟ ਜਿਹੜੇ ਉੱਥੇ ਮਤਲਬ ਬਿਤਾ ਕੇ ਆਏ ਆ ਨਾ, ਉਹ ਅਸੀਂ ਕਦੇ ਭੁੱਲ ਨਹੀਂ ਸਕਦੇ।
ਬਿਲਕੁਲ ਨਹੀਂ ਭੁੱਲ ਸਕਦੇ।
ਕਿਉਂਕਿ ਜਿਹੜਾ ਉਹ ਮੇਰੀ ਜਰਨੀ ਸੀ, ਉਹ ਮਤਲਬ ਇੰਨੀ ਖੁਸ਼ੀ ਨਾਲ ਗਈ ਹੈ, ਮੈਨੂੰ ਅਜੇ ਤੱਕ ਮੈਂ ਮਤਲਬ ਮੈਨੂੰ ਯਕੀਨ ਨਹੀਂ ਹੁੰਦਾ ਕਿ ਉਹ ਟਾਈਮ ਨਿਕਲ ਵੀ ਗਿਆ, ਬੀਤ ਵੀ ਗਿਆ ਔਰ ਮਤਲਬ ਉਹ ਇਬਾਦਤ ਸਾਡੇ ਕੋਲ ਆ ਵੀ ਗਈ ਆ, ਹਨਾ।
ਬੀਤ ਵੀ ਗਿਆ। ਸਹੀ ਗੱਲ ਹੈ। ਇਬਾਦਤ ਨੂੰ ਹੁਣ ਉਹਨੂੰ ਖੇਡਦੇ ਹਾਂ ਤੇ ਨਾ ਮਜ਼ਾ ਬੜਾ ਆਉਂਦਾ ਖੇਡ ਕੇ।
ਹਾਂ।
ਔਰ ਜਦੋਂ ਫਿਰ ਸਵਿਟਜ਼ਰਲੈਂਡ ਗਏ, ਸਵਿਟਜ਼ਰਲੈਂਡ ਸਾਡਾ ਦੋਨਾਂ ਦਾ ਸੁਪਨਾ ਸੀ ਵੀ ਸਵਿਟਜ਼ਰਲੈਂਡ ਜਾਣਾ, ਕਿਉਂਕਿ ਸਾਰੀ ਦੁਨੀਆ ਦਾ ਹੀ ਸੁਪਨਾ ਹੁੰਦਾ ਵੀ ਇੱਕ ਵਾਰੀ ਉਸ ਦੇਸ਼ ਵਿੱਚ ਜਾਣਾ, ਹੈ ਨਾ।
ਹੂੰ। ਹੂੰ।
ਅਸੀਂ ਆਪਣਾ ਸੁਪਨਾ ਪੂਰਾ ਕੀਤਾ, ਸਾਡੇ ਬਹੁਤ ਸੁਪਨੇ ਪੂਰੇ ਹੋਏ। ਲੰਡਨ ਦੇ ਵਿੱਚ ਜਾ ਕੇ ਉਹ ਟਾਵਰ ਬ੍ਰਿਜ ਦੇ ਕੋਲ ਖੜ੍ਹ ਕੇ ਫੋਟੋਆਂ ਖਿਚਾਉਣੀਆਂ ਤੇ ਰੀਲਸ ਬਣਾਉਣੀਆਂ, ਹੈ ਨਾ, ਸਾਡੇ ਉਹ ਸੁਪਨੇ ਪੂਰੇ ਹੋਏ।
ਹੂੰ। ਹਾਂ, ਜਿਹੜੇ ਇਹ ਟੀਵੀਆਂ 'ਚ ਦੇਖਦੇ ਆਏ ਆ ਸ਼ੁਰੂ ਤੋਂ, ਹਨਾ, ਮੂਵੀਜ਼ 'ਚ ਦੇਖਦੇ ਹਾਂ, ਹਰ ਇੱਕ ਦੇ ਇੱਕ ਸੁਪਨੇ ਹੁੰਦੇ ਨੇ ਦੇਖਣ ਦੇ।
ਸਹੀ ਗੱਲ ਹੈ, ਉਹ ਸੁਪਨੇ ਪੂਰੇ ਹੋਏ, ਹੈ ਨਾ।
ਹੂੰ।
ਫਿਰ ਉਸ ਤੋਂ ਇਲਾਵਾ ਵਲੋਗਿੰਗ ਤੋਂ ਇਲਾਵਾ ਨਾਲ ਜਿਹੜੀ ਇੰਪੋਰਟੈਂਟ ਚੀਜ਼ ਹੋਈ ਸਾਡੇ ਵਿੱਚ, ਅਸੀਂ ਆਪਣੀ ਕੰਪਨੀ ਦਾ ਹੈਪੀਐਸਟ ਜਰਨੀ ਸ਼ੁਰੂ ਕੀਤੀ, ਉਹ ਵੀ ਤੁਹਾਡੇ ਸਹਿਯੋਗ ਦੇ ਨਾਲ। ਔਰ ਤੁਸੀਂ ਉਸ ਸਾਡੀ ਹੈਪੀਐਸਟ ਜਰਨੀ ਨੂੰ ਇੰਨਾ ਜ਼ਿਆਦਾ ਭਰਵਾਂ ਹੁੰਗਾਰਾ ਦਿੱਤਾ, ਪਿਆਰ ਦਿੱਤਾ, ਟਰਸਟ ਦਿਖਾਇਆ।
ਹੂੰ। ਹੂੰ।
ਬਹੁਤ ਮੇਰੇ ਐਸੇ ਸਬਸਕ੍ਰਾਈਬਰ ਵੀਰ ਭੈਣ ਨੇ ਜਿਹੜੇ ਅੱਜ ਤੱਕ ਸਾਨੂੰ ਮਿਲੇ ਵੀ ਨਹੀਂ, ਅਤੇ ਬਹੁਤ ਜਣੇ ਇੱਦਾਂ ਨੇ ਜਿਨ੍ਹਾਂ ਨੇ ਸਿਰਫ ਟਰਸਟ ਕਰਕੇ ਆਪਣੇ ਡਾਕੂਮੈਂਟਸ ਮੇਲ ਰਾਹੀਂ ਭੇਜੇ ਅਤੇ ਮੇਲ ਰਾਹੀਂ ਉਹਨਾਂ ਨੂੰ ਵੀਜ਼ੇ ਪਹੁੰਚ ਚੁੱਕੇ ਨੇ, ਹੈ ਨਾ।
ਹਾਂ, ਸਹੀ ਗੱਲ ਆ।
ਕਦੇ ਮਿਲੇ ਨਹੀਂ, ਬਸ ਫੋਨ 'ਤੇ ਗੱਲ ਹੋ ਗਈ ਜਦੋਂ ਕਿਸੇ ਨੇ ਕੰਮ ਕਰਾਉਣਾ ਸੀ, ਮਿਲੇ ਵੀ ਨਹੀਂ ਅਤੇ ਫੋਨ 'ਤੇ ਗੱਲ ਹੋ ਕੇ ਵੀਜ਼ੇ ਵੀ ਉਹਨਾਂ ਨੂੰ ਮਿਲੇ, ਕਿਉਂਕਿ ਦੇਖੋ ਹਾਂ, ਕਈ ਦੂਸਰੀ ਕੰਟਰੀਜ਼ 'ਚ ਰਹਿੰਦੇ ਨੇ, ਆਸਟ੍ਰੇਲੀਆ ਤੋਂ,
ਹੂੰ। ਕਿਉਂਕਿ ਕਈ ਫੋਰਨ ਕੰਟਰੀ 'ਚ ਹੀ ਆ। ਹਾਂ, ਕੈਨੇਡਾ ਦਾ ਵੀਜ਼ਾ ਅਪਲਾਈ ਕਰਨਾ ਇਦਾਂ ਕਰਕੇ, ਹਨਾ।
ਹਾਂ, ਕਿਸੇ ਨੇ ਯੂਰਪ ਤੋਂ ਇੰਗਲੈਂਡ ਦਾ ਵੀਜ਼ਾ ਅਪਲਾਈ ਕਰਨਾ, ਔਰ ਕਈ ਜਿਵੇਂ ਮੰਨ ਲਓ ਗਵਾਲੀਅਰ ਤੋਂ ਨੇ, ਕੋਈ ਦਿੱਲੀ ਤੋਂ ਨੇ, ਕੋਈ ਬਠਿੰਡੇ ਤੋਂ ਹੁੰਦੇ ਨੇ, ਔਰ ਟਰਸਟ ਕੀਤਾ।
ਹਾਂ। ਹਾਂ, ਵੀ ਇੰਨਾ ਟਰਸਟ ਕੀਤਾ ਇਹਨਾਂ ਤੁਸੀਂ, ਹਾਂ।
ਔਰ ਤੁਸੀਂ ਹੈਪੀਐਸਟ ਜਰਨੀ ਨੂੰ ਵੀ ਬਹੁਤ ਵੱਡੇ ਲੈਵਲ 'ਤੇ ਫੇਮਸ ਕਰ ਦਿੱਤਾ, ਕਿਉਂਕਿ ਮੈਂ ਕੋਈ ਆਫਿਸ ਨਹੀਂ ਬਣਾਇਆ ਹੋਇਆ, ਕੋਈ ਦਫ਼ਤਰ ਨਹੀਂ ਬਣਾਇਆ ਕੋਈ, ਹੈ ਨਾ, ਵੀ ਇੱਦਾਂ ਉੱਦਾਂ ਦਿਖਾਵਾ ਦਿਖਾਵਾ ਕਰੀਏ, ਹੈ ਨਾ।
ਹੂੰ। ਹੂੰ।
ਦਿਖਾਵੇ ਨਾਲ ਕੰਮ ਨਹੀਂ ਹੁੰਦਾ, ਕੰਮ ਹੁੰਦਾ ਆਰਾਮ ਨਾਲ ਬੈਠ ਕੇ ਤਸੱਲੀ ਬਖਸ਼। ਹਰ ਇੱਕ ਫਾਈਲ ਮੈਂ ਆਪ ਬਣਾਈ, ਹੈ ਨਾ।
ਹੂੰ।
ਮੇਰੇ ਜਿਹੜੇ ਦੋ ਟੀਮ ਮੈਂਬਰ ਹੈਗੇ ਨੇ, ਜੋ ਮੁੰਡੇ ਰੱਖੇ ਹੋਏ ਨੇ, ਉਹਨਾਂ ਨੇ ਵੀ ਪੂਰਾ ਸਾਥ ਦਿੱਤਾ। ਮਤਲਬ ਇਹ ਸਾਲ ਹਰ ਪੱਖੋਂ ਬੈਸਟ ਗਿਆ, ਠੀਕ ਹੈ।
ਬੈਸਟ ਗਿਆ, ਸਹੀ ਗੱਲ ਆ।
ਅਤੇ ਆਉਣ ਵਾਲੇ ਸਾਲ ਦੇ ਵਿੱਚ ਅਸੀਂ ਕੁਛ ਰੈਜ਼ੋਲੂਸ਼ਨਸ ਲੈਣੇ ਨੇ, ਅਸੀਂ ਦੋਨਾਂ ਨੇ ਕੁਛ ਸੋਚਣਾ ਵੀ ਅਗਲੇ ਸਾਲ ਦੇ ਵਿੱਚ ਕੀ ਕੁਛ ਕੀਤਾ ਜਾਵੇ, ਕੀ ਕੁਛ ਨਵਾਂ ਲੈ ਕੇ ਆਇਆ ਜਾਵੇ ਜਿਹੜਾ ਤੁਹਾਨੂੰ ਹੋਰ ਐਂਟਰਟੇਨ ਕਰ ਸਕੀਏ।
ਹੂੰ।
ਅਸੀਂ ਦੇਖੋ ਵਲੋਗਿੰਗ ਤਾਂ ਅਸੀਂ ਕਰ ਹੀ ਰਹੇ ਹਾਂ, ਹੈ ਨਾ। ਵਲੋਗਿੰਗ ਤੋਂ ਇਲਾਵਾ ਅਸੀਂ ਆਪਣਾ ਜਿਹੜਾ ਕੰਮ ਤੁਹਾਨੂੰ ਦੱਸਿਆ ਹੈਪੀਐਸਟ ਜਰਨੀ ਵਾਲਾ ਕਰਦੇ ਹਾਂ, ਹਨਾ।
ਹੂੰ
ਮੈਂ ਅਰਦਾਸ ਕਰਦਾ ਬਾਬਾ ਜੀ ਨੂੰ ਕਿ ਜਲਦੀ ਮੈਨੂੰ ਆਪਣੇ ਸਰੂਪ ਵਿੱਚ ਲਿਆਉਣ, ਆਪਣੇ ਚਰਨਾਂ ਦੇ ਨਾਲ ਲਾਉਣ, ਹਨਾ। ਅਸੀਂ ਦੋਨੋਂ ਜਣੇ ਪ੍ਰੋਪਰ ਸਿੱਖ ਬਣੀਏ, ਕਿਉਂਕਿ ਆਪਾਂ ਮੇਰੇ ਖਿਆਲ ਗੱਲ ਵੀ ਕਰਦੇ ਸੀ, ਬਾਬਾ ਜੀ ਕਹਿੰਦੇ ਨੇ ਕਿ ਸਿੱਖ ਪਿਆਰਾ ਨਹੀਂ ਮੁਝਕੋ ਰਹਿਤ ਪਿਆਰੀ, ਹਨਾ।
ਹੂੰ
ਅਸੀਂ ਪਹਿਲਾਂ ਰਹਿਤ ਵਿੱਚ ਆਵਾਂਗੇ, ਪਹਿਲਾਂ ਰਹਿਤ ਰੱਖਾਂਗੇ ਚੰਗੀ ਤਰ੍ਹਾਂ, ਜਦੋਂ ਅਸੀਂ ਮਜ਼ਬੂਤ ਹੋ ਗਏ, ਅਸੀਂ ਸਟਰੋਂਗ ਹੋ ਗਏ, ਫਿਰ ਅਸੀਂ ਪ੍ਰੋਪਰਲੀ ਗੁਰੂ ਸਿੱਖ ਬਣਾਂਗੇ। ਤੇ ਇਹ ਸੱਚੀ ਗੱਲ ਹੈ, ਜ਼ਰੂਰ ਬਣਾਂਗੇ।
ਹੂੰ। ਕਿਉਂਕਿ ਜਿਸ ਦੌਰ 'ਚ, ਜਿਸ ਸਮੇਂ 'ਚ ਚੱਲਦੇ ਆ, ਬੰਦੇ ਦਾ ਕੋਈ ਤਾਂ ਨਹੀਂ ਹੈ ਕਿ ਅਸੀਂ ਬਹੁਤ ਵੱਡੀਆਂ ਸ਼ਖਸੀਅਤਾਂ ਵਾਂ, ਮਨ ਤਾਂ ਭਟਕ ਜਾਂਦਾ ਬੰਦੇ ਦਾ, ਡੋਲ ਜਾਂਦਾ ਹਨਾ।
ਡੋਲ ਜਾਂਦੇ ਨੇ।
ਤਾਂ ਅਸੀਂ ਰੱਬ ਗਾੜੀ ਇਹੀ ਅਰਦਾਸ ਕਰਦੇ ਹਾਂ, ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਨੂੰ ਉਹ ਆਪਣੇ ਸਿੱਖੀ ਸਰੂਪ ਵਿੱਚ ਬਖਸ਼ਣ ਹਨਾ।
ਬਿਲਕੁਲ।
ਕਿਉਂਕਿ ਉਹ ਮਿਹਰ ਕਰੂਗਾ ਪਰਮਾਤਮਾ ਤਾਂ ਸਾਰਾ ਕੁਝ ਹੁੰਦਾ ਵਾ। ਅਸੀਂ ਅੱਜ ਕਰ ਲਾਂਗੇ, ਕੱਲ੍ਹ ਨੂੰ ਫੇਰ ਡੋਲ ਜਾਂਗੇ। ਤਾਂ ਇਹ ਜਿਹੜੀ ਆਪਣੀ ਸਿੱਖੀ ਬੜੀ ਵੱਡੀ ਚੀਜ਼ ਆ, ਜੇ ਆਵਾਂਗੇ ਤੇ ਪ੍ਰੋਪਰ ਆਵਾਂਗੇ ਹਨਾ।
ਹਨਾ, ਔਰ ਜ਼ਰੂਰ ਆਵਾਂਗੇ।
ਤੇ ਹਾਂ, ਮਹਾਰਾਜ ਨੇ ਪਤਾ ਮਿਹਰ ਕਰਨੀ ਕਰਨੀ ਹੈ ਇਸ ਚੀਜ਼ ਦੀ ਵੀ ਹਨਾ।
ਔਰ ਬਾਬਾ ਜੀ ਨੇ ਜਦੋਂ ਮੇਰੇ ਗੁਰੂ ਮਹਾਰਾਜ ਹਨੂਮਾਨ ਸਿੰਘ ਬਾਬਾ ਜੀ ਨੇ, ਜਥੇਦਾਰ ਹਨੂਮਾਨ ਸਿੰਘ ਜੀ ਨੇ ਸਾਨੂੰ ਇੰਨਾ ਕੁਝ ਦਿੱਤਾ, ਸਿੰਘ ਸ਼ਹੀਦਾਂ ਜੀ ਨੇ ਸਾਰਾ ਕੁਝ ਹੀ ਉਹਨਾਂ ਨੇ ਦਿੱਤਾ, ਸਾਡੀ ਜ਼ਿੰਦਗੀ ਸਾਡੀ ਐਂ ਤੋਂ ਐਂ ਕਰਤੀ, ਹਨਾ, ਪਲਟ ਕੇ ਰੱਖਤੀ, ਬਹੁਤ ਖੁਸ਼ੀਆਂ ਦੇਤੀਆਂ।
ਹੂੰ। ਸਭ ਕੁਛ ਉਹਨਾਂ ਨੇ ਦਿੱਤਾ ਸਾਨੂੰ। ਹੂੰ। ਮਤਲਬ ਉਹੀ ਨਾ, ਜਿਵੇਂ ਕਹਿੰਦੇ ਨੇ ਕਿ ਜਿਹੜਾ ਸਾਡੇ ਗੁਰੂ ਮਹਾਰਾਜ ਨੇ ਉਹ ਲੱਖਾਂ ਤੋਂ ਕੱਖਾਂ ਤੱਕ ਤੇ ਕੱਖਾਂ ਤੋਂ ਲੱਖਾਂ ਤੱਕ ਲੈ ਕੇ ਜਾਂਦੇ ਨੇ ਉਹ। ਤਾਂ ਸਾਨੂੰ ਉਹਨਾਂ ਨੇ ਸਾਨੂੰ ਕੱਖਾਂ ਤੋਂ ਲੱਖਾਂ ਤੱਕ ਲੈ ਕੇ ਜਾਣ ਵਾਲੇ ਸਾਡੇ ਉਹੀ ਪਰਮਾਤਮਾ ਸਿੰਘ ਹਾਂ।
ਬਿਲਕੁਲ ਬਿਲਕੁਲ। ਉਹ ਮਾਲਕ ਹੀ ਨੇ।
ਤੇ ਔਰ ਉਹਨਾਂ ਨੇ ਸਾਨੂੰ ਇੰਨੀ ਸੋਹਣੀ ਦਾਤ ਦਿੱਤੀ, ਇਬਾਦਤ, ਜੋ ਅਸੀਂ ਮੰਗਦੇ ਸੀ ਉਹ ਸਾਨੂੰ ਉਹਨਾਂ ਨੇ ਦਿੱਤੇ ਆ।
ਇਬਾਦਤ ਦੇ ਰੂਪ ਦੇ ਵਿੱਚ ਦਿੱਤਾ ਆ।
ਹਮ।
ਤੇ ਇਬਾਦਤ ਹਨਾ ਉਹ ਇੰਨੀ ਪਿਆਰੀ ਲੱਗਦੀ ਹੈ ਨਾ, ਸਾਰਾ ਦਿਨ ਉਹਦੇ ਨਾਲ ਖੇਡਦੇ ਰਹਿੰਦੇ ਆ। ਤੇ ਇਹ ਵੀ ਬਾਬਾ ਜੀ ਨੂੰ ਅਰਦਾਸ ਕਰਦੇ ਹਾਂ ਕਿ ਇਬਾਦਤ ਨੂੰ ਚੰਗਾ ਇਨਸਾਨ ਬਣਾਉਣਾ ਸਭ ਤੋਂ ਪਹਿਲਾਂ ਜਿਹੜਾ ਜੋ ਸਭ ਤੋਂ ਜ਼ਰੂਰੀ ਹੈ, ਹਨਾ, ਸਭ ਤੋਂ ਜ਼ਰੂਰੀ ਚੰਗਾ ਇਨਸਾਨ ਹੈ।
ਸਹੀ ਗੱਲ ਹੈ। ਹੂੰ। ਜ਼ਰੂਰੀ ਆ। ਹੂੰ।
ਤੇ ਸਾਡੇ ਅੰਦਰ ਐਸੀ ਮਿਹਰ ਪਾ ਕੇ ਰੱਖਣ ਕਿ ਅਸੀਂ ਇਬਾਦਤ ਦੀ ਪਰਵਰਿਸ਼ ਵਿੱਚ ਕੋਈ ਢਿੱਲ ਨਾ ਛੱਡੀਏ, ਉਹਨੂੰ ਚੰਗੇ ਰਸਤੇ ਤੇ ਹੀ ਪਾ ਕੇ ਤੋਰੀਏ, ਵੀ ਇੱਦਾਂ ਨਾ ਹੋਵੇ ਵੀ ਹਨਾ ਵੀ ਜਿਵੇਂ ਮਰਜ਼ੀ ਬੱਚਾ ਹਨਾ, ਉਹਨੂੰ ਚੰਗੇ ਰਸਤੇ ਤੇ ਪਾਈਏ।
ਹੂੰ। ਹੂੰ।
ਸਾਨੂੰ ਵੀ ਇਸ ਤਰੀਕੇ ਨਾਲ ਬਾਬਾ ਜੀ ਮਿਹਰ ਕਰਨ।
ਮਿਹਰ ਕਰਨ, ਗੁਰੂ ਮਹਾਰਾਜ ਨਾਲ ਜੋੜੀ ਸਾਨੂੰ।
ਬਿਲਕੁਲ। ਤੇ 2024 ਦੇ ਵਿੱਚ ਜਦੋਂ 2024 ਕੱਲ੍ਹ ਸ਼ੁਰੂ ਹੋ ਰਿਹਾ, 2024 ਨਵਾਂ ਸਾਲ ਸ਼ੁਰੂ ਹੋ ਰਿਹਾ, ਤੇ ਆਪਾਂ ਚਾਹੁੰਦੇ ਹਾਂ ਕਿ 2024 ਦੇ ਵਿੱਚ ਤੁਸੀਂ ਸਾਡੇ VLOGS ਵਿੱਚ ਕਾਫੀ ਤਬਦੀਲੀਆਂ ਦੇਖੋਗੇ, ਕਾਫੀ ਕੁਝ ਨਵੀਂ ਚੀਜ਼ਾਂ ਦੇਖੋਗੇ, ਚੇਂਜਸ ਦੇਖੋਗੇ। ਤੇ ਆਪਾਂ ਕੋਸ਼ਿਸ਼ ਇਹੀ ਕਰਾਂਗੇ ਕਿ ਵਧੀਆ ਤੋਂ ਵਧੀਆ VLOGS ਤੁਹਾਡੇ ਲਈ ਬਣਾਈਏ, ਅੱਛੀ ਐਂਟਰਟੇਨਮੈਂਟ ਸੀਰੀਜ਼ ਬਣਾਈਏ, ਕੁਝ ਨਵੀਆਂ ਚੀਜ਼ਾਂ ਲੈ ਕੇ ਆਈਏ ਤੁਹਾਡੇ ਵਾਸਤੇ, ਹਨਾ।
ਹੂੰ।
ਕੁਝ ਗਾਣੇ ਵੀ ਜੋ ਕਿ ਮੇਰੇ ਰੁਕ ਗਏ ਸੀ, ਹਨਾ, ਮੇਰੇ ਗਾਣੇ ਜਿਹੜੇ ਰੈਡੀ ਨੇ, ਗਾਣੇ ਵੀ ਆਪਾਂ ਬਹੁਤ ਬਹੁਤ ਜ਼ਿਆਦਾ ਗਾਣੇ ਰਿਲੀਜ਼ ਕਰਾਂਗੇ ਇਸ ਸਾਲ ਦੇ ਵਿੱਚ, ਕਿਉਂਕਿ ਇਬਾਦਤ ਕਰਕੇ ਅਸੀਂ ਥੋੜ੍ਹੀ ਵੇਟ ਕਰਨ ਲੱਗ ਗਏ ਸੀ।
ਹੂੰ। ਹੂੰ।
ਇਸ ਸਾਲ ਬਹੁਤ ਜ਼ਿਆਦਾ ਗਾਣੇ ਦੇਣੇ ਨੇ ਆਪਾਂ।
ਹੂੰ।
ਤੇ
ਬਾਕੀ ਇਬਾਦਤ ਥੋੜੀ ਜਿਹੀ ਮਤਲਬ 5-6 ਮਹੀਨੇ ਦੀ ਹੋ ਜੂਗੀ, ਫਿਰ ਲਾਈਫ ਇੱਕ ਥੋੜੀ ਫਲੋ ਜੇ ਤੇ ਆ ਜੂਗੀ ਹਨਾ, ਜੇ ਛੋਟੀ ਆ ਜੇ ਤੇ ਜਿਹਦੇ ਕਰਕੇ ਸਾਡੇ ਕੋਲ ਵੀ ਪ੍ਰੋਪਰ ਟਾਈਮ ਨਹੀਂ ਅਜੇ ਨਿਕਲ ਪਾਉਂਦਾ, ਔਰ ਦਿਨ ਬਹੁਤ ਛੋਟੇ ਨੇ, ਪਤਾ ਹੀ ਨਹੀਂ ਲੱਗਦਾ ਦਿਨ ਕਿੱਧਰ ਬੀਤ ਗਿਆ ਕਿੱਧਰ ਨਹੀਂ।
ਹਾਂ, ਸਹੀ ਗੱਲ ਹੈ,
ਤੇ 6 ਮਹੀਨਿਆਂ ਦੀ ਹੋਊਗੀ ਫਿਰ ਥੋੜਾ ਆਪਾਂ ਨੂੰ ਵੀ ਥੋੜਾ ਨੂੰ ਈਜ਼ੀ ਹੋ ਜਾਊਗਾ, ਸਾਨੂੰ ਵੀ ਦੋਨਾਂ ਨੂੰ ਹਨਾ।
ਈਜ਼ੀ ਹੋ ਜਾਏਗਾ।
ਤੇ ਬਾਕੀ ਅਸੀਂ ਫਸਟ ਟਾਈਮ ਪੇਰੈਂਟਸ ਬਣੇ ਆ, ਫਸਟ ਐਕਸਪੀਰੀਅੰਸ ਚੱਲ ਰਿਹਾ ਸਾਡਾ ਹਨਾ।
ਹਾਂ, ਤੇ ਨਾਲ ਹੀ ਅਸੀਂ ਟ੍ਰਿਪ ਜਿਹੜੀ ਸੋਚੀ ਹੋਈ ਸੀ ਇਬਾਦਤ ਦੇ ਨਾਲ, ਇਬਾਦਤ ਦੀ ਫਸਟ ਟ੍ਰਿਪ ਕਰਨੀ ਹੈ। ਤੇ ਉਹ ਹੋਪਫੁਲੀ ਕਿਹੜੀ ਕੰਟਰੀ ਦੀ ਹੋਏਗੀ, ਹਾਲੇ ਅਸੀਂ ਵੀ ਡਿਸਾਈਡ ਨਹੀਂ ਕੀਤਾ ਹੋਇਆ, ਕਿਉਂਕਿ ਕਾਫੀ ਕੰਟਰੀਜ਼ ਨੇ ਮਨ ਵਿੱਚ ਵੀ ਇੱਥੇ ਜਾਈਏ, ਇੱਥੇ ਜਾਈਏ, ਕਿਉਂਕਿ ਅਸੀਂ ਉੱਥੇ ਜਾਵਾਂਗੇ ਜਿੱਥੇ ਵੈਦਰ ਦਾ ਬੜਾ ਸਿਸਟਮ ਠੀਕ ਰਵੇ, ਕਿਉਂਕਿ ਇਬਾਦਤ ਨਾਲ ਹੋਏਗੀ, ਅਸੀਂ ਦੋਨੋਂ ਹੋਈਏ ਤਾਂ ਕੋਈ ਚੱਕਰ ਨਹੀਂ ਨਾ।
ਕਿਉਂਕਿ ਵੈਸੇ ਮਤਲਬ ਨਿਊਜ਼ੀਲੈਂਡ ਦਾ ਵੀਜ਼ਾ ਤੇ ਸਾਡੇ ਕੋਲ ਹੈਗਾ ਵਾ, ਜਦੋਂ ਤੱਕ ਇਬਾਦਤ ਨੇ 6 ਮਹੀਨੇ ਦੀ ਹੋਣੀ ਆ, ਉਸ ਟਾਈਮ ਤੇ ਉਧਰ ਨਿਊਜ਼ੀਲੈਂਡ 'ਚ ਸਰਦੀ ਹੋਣੀ ਆ, ਤਾਂ ਅਸੀਂ ਸਰਦੀ 'ਚ ਨਹੀਂ ਰਹਿਣਾ ਚਾਹੁੰਦੇ ਹਨਾ ਬੇਬੀ ਦੇ ਨਾਲ।
ਬਹੁਤ ਜ਼ਿਆਦਾ ਠੰਡ, ਸਰਦੀ, ਕਿਉਂਕਿ ਹੁਣ ਸਰਦੀਆਂ ਕੱਢ ਰਹੇ ਹਾਂ, ਨਿਊਜ਼ੀਲੈਂਡ ਦੀ ਸਰਦੀਆਂ 'ਚ ਜਾਵਾਂ, ਕਿਉਂਕਿ ਗਰਮੀ ਜਦੋਂ ਇੱਥੇ ਗਰਮੀਆਂ ਹੋਣਗੀਆਂ ਉੱਥੇ ਸਰਦੀ ਸ਼ੁਰੂ ਹੋ ਜਾਣੀ ਹੈ, ਤੇ ਜੇ ਉੱਥੇ ਸਰਦੀ 'ਚ ਜਾਂਦੇ ਹਾਂ ਆਬਵੀਅਸਲੀ ਬੱਚੇ ਦੇ ਨਾਲ ਸਰਦੀਆਂ 'ਚ ਸਫ਼ਰ ਕਰਨਾ ਥੋੜ੍ਹਾ ਟਫ ਹੋ ਜਾਂਦਾ ਹੈ, ਬੱਚੇ ਨੂੰ ਪੂਰਾ ਕਵਰ ਕਰਕੇ ਰੱਖਣਾ ਪੈਂਦਾ ਹੈ।
ਥੋੜਾ ਟਫ ਹੋ ਜਾਂਦਾ। ਹਾਂ, ਜੇ ਵਿੰਟਰ ਨਾ ਹੁੰਦੀ ਉਧਰ ਤਾਂ ਫਿਰ ਤਾਂ ਆਪਾਂ ਨਿਊਜ਼ੀਲੈਂਡ, ਕਿਉਂਕਿ ਸਾਡੇ ਤੇ ਵੀਜ਼ੇ ਲੱਗੇ ਹੋਏ ਤੇ ਫਿਰ ਅਸੀਂ ਇਕੱਲਾ ਇਬਾਦਤ ਦਾ ਅਪਲਾਈ ਕਰ ਦੇਣਾ ਸੀ।
ਹਾਂ, ਫਿਰ ਤਾਂ ਚਲੇ ਜਾਂਦੇ, ਹਾਂ, ਤੇ ਹੁਣ ਅਸੀਂ ਕੀ ਕਰਨਾ ਹੈ ਵੀ ਜਾਵਾਂਗੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦਾ ਸਫ਼ਰ ਜ਼ਰੂਰ ਕੱਢਾਂਗੇ, ਲੇਕਿਨ ਇਸ ਵਾਰ ਅਸੀਂ ਕਲੀਅਰ ਕਰ ਦੇਣਾ ਕਿ ਇਸ ਵਿੰਟਰਸ ਦੇ ਵਿੱਚ, ਇਸ ਸਮਰਸ ਦੇ ਵਿੱਚ ਅਸੀਂ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਨਹੀਂ ਆਵਾਂਗੇ, ਬਸ ਕਿਉਂਕਿ ਇਬਾਦਤ ਕਰਕੇ, ਠੰਡ ਕਰਕੇ।
ਠੰਡ ਕਰਕੇ।
ਤੇ ਜ਼ਰੂਰ ਆਸਟ੍ਰੇਲੀਆ ਨਿਊਜ਼ੀਲੈਂਡ ਦਾ ਟ੍ਰਿਪ ਉਦੋਂ ਬਣਾਵਾਂਗੇ ਜਦੋਂ ਉੱਧਰ ਗਰਮੀ ਹੋਏਗੀ, ਤੇ ਇੱਥੇ ਤਾਂ ਚਲੋ ਓਬਵੀਅਸਲੀ ਠੰਡ ਹੋ ਜਾਏਗੀ, ਉੱਧਰ ਗਰਮੀ ਹੋਏਗੀ, ਆਪਾਂ ਉਦੋਂ ਟੂਰ ਬਣਾਵਾਂਗੇ, ਤੁਸੀਂ ਸਮਝ ਲਿਓ। ਲੇਕਿਨ ਅਗਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਹੋਪਫੁਲੀ ਆਪਾਂ ਟਰਾਈ ਕਰਾਂਗੇ ਆਸਟ੍ਰੇਲੀਆ ਨਿਊਜ਼ੀਲੈਂਡ ਲਈ, ਹੈ ਨਾ, ਕਿਉਂਕਿ ਕੋਈ ਗੱਲ ਨਹੀਂ ਵੀਜ਼ਾ ਐਕਸਪਾਇਰ ਹੋ ਜਾਏਗਾ ਸਾਡਾ, ਕੋਈ ਗੱਲ ਨਹੀਂ, ਦੁਬਾਰਾ ਵੈਸੇ ਵੀ ਲੈਣਾ ਹੀ ਹੈ ਕੋਈ,
ਵੈਸੇ ਵੀ ਇਬਾਦਤ ਦਾ ਅਪਲਾਈ ਤਾਂ ਕਰਨਾ ਹੀ ਆਪਾਂ, ਤੇ ਫਿਰ ਤਿੰਨੋਂ ਇਕੱਠੇ ਕਰ ਲਾਂਗੇ।
ਅਸੀਂ ਦੁਬਾਰਾ ਤਿੰਨਾਂ ਦਾ ਇਕੱਠਿਆਂ ਦਾ ਕਰ ਲਾਂਗੇ। ਤੇ ਇਸ ਵਾਰ ਫਿਰ ਹੁਣ ਐਸੀ ਕੰਟਰੀ ਚੂਜ਼ ਕਰਾਂਗੇ ਜਿੱਥੇ ਗਰਮੀ ਹੋਏਗੀ, ਤੇ ਗਰਮੀ ਹੋਏਗੀ ਮਤਲਬ ਠੀਕ ਹੋਏਗਾ ਮੌਸਮ, ਨਾ ਗਰਮੀ ਨਾ ਸਰਦੀ। ਸੋ ਆਪਾਂ ਉਸ ਕੰਟਰੀ ਜਾਵਾਂਗੇ ਇਬਾਦਤ ਨੂੰ ਲੈ ਕੇ ਤੇ ਅੱਛਾ ਇੰਜੋਏ ਕਰਾਂਗੇ, ਤੇ ਉਦੋਂ ਹੀ ਇਬਾਦਤ ਦੇ VLOGS ਵੀ ਚੱਲਣਗੇ, ਹੈ ਨਾ। ਇਬਾਦਤ ਥੋੜ੍ਹੀ ਜਿਹੀ ਵੱਡੀ ਹੋ ਜਾਊਗੀ, ਨਾਲ ਇੰਜੋਏ ਕਰੋਗੇ ਤੁਸੀਂ ਇਬਾਦਤ ਦੇ VLOGS ਨੂੰ ਵੀ, ਹੈ ਨਾ।
ਵੱਡੀ ਹੋ ਜਾਊਗੀ ਨਾ।
ਇਬਾਦਤ ਦੀ ਫਸਟ ਟ੍ਰਿਪ ਹੋਏਗੀ ਉਹ, ਤੇ ਕਿੰਨਾ ਐਂਟਰਟੇਨਮੈਂਟ, ਪੂਰੀ ਐਂਟਰਟੇਨਮੈਂਟ ਹੋਣਾ ਉਹਦੇ ਵਿੱਚ।
ਸਹੀ ਗੱਲ ਆ।
ਤੇ
ਮਤਲਬ ਜਿੰਨਾ ਚਿਰ ਤੱਕ ਇਬਾਦਤ ਸਕੂਲ ਨਹੀਂ ਜਾਂਦੀ, ਉਨਾ ਚਿਰ ਤੱਕ ਅਸੀਂ ਵੀ ਉਹਦੇ ਨਾਲ ਇੰਜੋਏ ਕਰਾਂਗੇ ਤੇ ਉਹਨੂੰ ਵੀ ਇੰਜੋਏ ਕਰਾਵਾਂਗੇ।
ਜਦੋਂ ਸਕੂਲ ਜਾਣ ਲੱਗੀ ਬਸ ਫਿਰ ਬੰਨੇਗੀ ਨਹੀਂ, ਫਿਰ ਉਦੋਂ ਜੂਨ ਜੁਲਾਈ ਦੀ ਛੁੱਟੀਆਂ ਤਾਂ ਹੋਣਗੀਆਂ ਇਹਨੂੰ ਹਰ ਸਾਲ।
ਹਾਂ, ਨਹੀਂ ਬੰਨੇ ਨਹੀਂ ਗਏ ਮਤਲਬ। ਹਾਂ, ਬੰਨੇ ਨਹੀਂ ਗਏ। ਇਬਾਦਤ ਦਾ ਇੱਕ ਥੋੜਾ ਉਹਨੂੰ ਪੜ੍ਹਾਈ ਦਾ ਜਿਵੇਂ ਸਟ੍ਰੈਸ ਹੋ ਜਾਂਦਾ ਨਾ ਬੱਚਿਆਂ ਨੂੰ ਹਨਾ ਥੋੜਾ ਜਿਹਾ।
ਹਾਂ, ਨਹੀਂ ਸਟ੍ਰੈਸ ਨਹੀਂ ਕਹਿ ਸਕਦੇ ਵੀ ਪੜ੍ਹਾਈ ਦੇ ਵਿੱਚ ਪੈ ਜਾਂਦੇ ਨੇ ਬੱਚੇ ਸਕੂਲਾਂ, ਕਲਾਸ, ਪੇਪਰ ਪੂਪਰ।
ਪੈ ਜਾਂਦੇ ਆ ਬੱਚੇ ਹਨਾ। ਹਾਂ, ਇਹਨਾਂ ਚ ਹੋ ਜਾਂਦੇ ਨੇ।
ਹੁਣ ਆਹ ਸਾਡੀ ਮੇਰੀ ਬੱਚੀ ਪਰਮ ਵੀਡੀਓ ਬਣਾ ਰਹੀ ਸਾਡੀ ਫੜ ਕੇ, ਹੈ ਨਾ। ਹੁਣ ਇਹ ਵੀ ਹੁਣ ਪੜ੍ਹ ਰਹੀ ਹੈ ਬੈਠੀ, ਦੇਖੋ ਇਹਨਾਂ ਨੂੰ ਵੀ ਸਟ੍ਰੈਸ ਹੀ ਨੇ ਪੜ੍ਹਾਈਆਂ ਦੇ।
ਹਾਂ, ਸਟ੍ਰੈਸ ਹੀ ਆ ਪੜ੍ਹਾਈਆਂ ਦੇ। ਉਹ ਜਿੰਨਾ ਚਿਰ ਤੱਕ ਨਹੀਂ ਸਕੂਲ ਜਾਏ, ਓਨਾ ਚਿਰ ਤੱਕ ਤਾਂ ਇੰਜੋਏ ਕਰਾਂਗੇ ਤੇ ਨਾਲੇ ਉਹਨਾਂ ਵੀ ਕਰਾਵਾਂਗੇ।
ਆਜ਼ਾਦ ਆਜ਼ਾਦ ਹੈ ਉਦੋਂ ਤੱਕ, ਹੈ ਨਾ। ਬਾਕੀ 2024 ਦੇ ਵਿੱਚ ਜਿੰਨੇ ਵੀ ਮੈਂ ਕਹਿੰਦਾ ਜਿੰਨੇ ਵੀ ਤੁਸੀਂ ਸਾਰੇ ਵਲੋਗ ਦੇਖ ਰਹੇ ਹੋ, ਜੇ ਤੁਹਾਡੇ ਕਿਸੇ ਨਾਲ ਵੀ ਗਿਲੇ ਸ਼ਿਕਵੇ ਨੇ 2023 ਦੇ ਵਿੱਚ ਹੋਏ ਜਾਂ ਪੁਰਾਣੇ ਹੋਏ, ਮੈਂ ਕਹਿੰਦਾ ਮਿਟਾ ਕੇ ਅੱਗੇ ਆਪਾਂ ਨਵਾਂ ਸਟੈਪ ਚੱਕੀਏ 2024 ਲਈ, ਕਿਉਂਕਿ 2024 ਚੰਗਾ ਪਰਮਾਤਮਾ ਸਭ ਲਈ ਵਧੀਆ ਆਏ ਤੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ, ਜਿਨ੍ਹਾਂ ਨੇ ਕਿਸੇ ਵਿਦੇਸ਼ਾਂ ਜਾਣਾ ਵਿਦੇਸ਼ ਜਾਣ, ਜਿਨ੍ਹਾਂ ਦੇ ਹੋਰ ਕੋਈ ਕੰਮ ਰੁਕੇ ਸਭ ਪੂਰੀਆਂ ਹੋਣ।
ਸਾਰਿਆਂ ਲਈ ਵਧੀਆ। ਜੋ ਵੀ ਮਨੋਕਾਮਨਾ ਨੇ ਹਨਾ, ਸਾਰਿਆਂ ਦੇ ਪੂਰੀਆਂ ਹੋਣ। ਜੋ ਵੀ ਤੁਸੀਂ ਸੋਚਦੇ ਹੋ ਆਪਣੇ ਮਨਾਂ 'ਚ, ਮਹਾਰਾਜ ਉਹ ਸਿੰਘ ਸ਼ਹੀਦਾਂ ਕਿਰਪਾ ਕਰਨ ਸਾਰਿਆਂ ਦੇ ਉੱਤੇ।
ਤੇ ਅਸੀਂ ਆਪਣੇ ਵੱਲੋਂ ਜੇ ਸਾਡੇ ਤੋਂ ਕੋਈ 2023 ਜਾਂ ਪੂਰੇ ਪੁਰਾਣੇ ਸਮੇਂ 'ਚ ਕੋਈ ਗਲਤੀਆਂ ਹੋਈਆਂ, ਅਸੀਂ ਮਾਫੀ ਮੰਗਦੇ ਆ ਜੀ।
ਹੂੰ
ਤੇ ਸਾਨੂੰ ਆਪਣੇ ਦੋਸਤ, ਆਪਣੇ ਭਰਾ, ਆਪਣੇ ਵੀਰ, ਆਪਣੇ ਬੱਚੇ ਸਮਝ ਕੇ ਮਾਫ ਕਰਿਓ ਪੁਰਾਣੀ ਗਲਤੀਆਂ ਨੂੰ। ਤੇ ਜਿਹੜੇ ਵੀ ਮੇਰੇ ਕੋਈ ਦੋਸਤ, ਵੀਰ, ਭਰਾ, ਕੋਈ ਰਿਸ਼ਤੇਦਾਰ, ਕੋਈ ਵੀ ਮੇਰਾ ਸੱਜਣ ਮਿੱਤਰ ਮੇਰਾ ਵਲੋਗ ਦੇਖ ਰਿਹਾ, ਜੇ ਉਹਨੂੰ ਮੇਰੇ ਨਾਲ ਕੋਈ ਨਾਰਾਜ਼ਗੀ ਹੈ ਕਿਸੇ ਵੀ ਗੱਲ ਤੋਂ, ਚਾਹੇ ਗਲਤੀ ਕਿਸੇ ਦੀ ਵੀ ਹੁੰਦੀ ਹੈ, ਤਾਂ ਅਸੀਂ ਆਪਣੇ ਵੱਲੋਂ ਮਾਫੀ ਮੰਗਦੇ ਹਾਂ ਕਿ ਆਪਾਂ ਪੁਰਾਣੇ ਗਿਲੇ ਸ਼ਿਕਵੇ ਮਿਟਾ ਕੇ ਆਪਾਂ ਨਵੀਂ ਜ਼ਿੰਦਗੀ ਅੱਗੇ ਸ਼ੁਰੂਆਤ ਕਰੀਏ 2024।
ਹੂੰ ਹੂੰ
ਤੇ ਮੈਂ ਤੁਹਾਨੂੰ ਵੀ ਕਹਾਂਗਾ, ਜੇ ਕੋਈ ਵੀ ਪੁਰਾਣੇ ਗਿਲੇ ਸ਼ਿਕਵੇ ਨੇ ਕਿਸੇ ਨਾਲ ਵੀ, ਉਹ ਖਤਮ ਕਰੋ ਤੇ ਨਵੀਂ ਅੱਗੇ ਸ਼ੁਰੂਆਤ ਕਰੀਏ, ਹੈ ਨਾ।
ਹੂੰ
ਤੇ ਬੜਾ ਵਧੀਆ ਲੱਗਦਾ ਹੈ ਜਦੋਂ ਦੇਖੋ ਮਨ ਦੇ ਵਿੱਚ ਹੁੰਦਾ ਹੀ ਹੈ, ਜੇ ਆਪਾਂ ਕਿਸੇ ਨਾਲ ਟੁੱਟੇ ਹੋਏ ਹਾਂ ਤਾਂ ਦੁਬਾਰਾ ਮਿਲ ਜਾਈਏ, ਉਹਦੇ ਵਰਗੀ ਰੀਸ ਕੋਈ ਨਹੀਂ।
ਹੂੰ, ਬਿਲਕੁਲ ਸਹੀ ਗੱਲ ਆ। ਕਿਉਂਕਿ ਕਈ ਵਾਰੀ ਲਾਈਫ ਦੇ ਵਿੱਚ ਐਸੇ ਇੰਸੀਡੈਂਟ ਹੋ ਜਾਂਦੇ ਆ, ਬੰਦਾ ਬਾਅਦ ਵਿੱਚ ਪਛਤਾਉਂਦਾ ਕਿ ਯਾਰ ਆਪਾਂ ਮਿਲ ਲੈਂਦੇ, ਉਹਦੇ ਨਾਲ ਗੱਲ ਕਰ ਲੈਂਦੇ ਜਾਂ ਹਨਾ ਜੋ ਵੀ ਹੈ। ਸੋ ਇਸ ਕਰਕੇ ਨਾ ਸਾਨੂੰ ਸਾਰਿਆਂ ਨੂੰ ਆਪਣੀ ਇੱਕ ਈਗੋ ਜਾਂ ਕੋਈ ਵੀ ਤੁਹਾਡੇ ਮਨ 'ਚ ਉਹਨੂੰ ਛੱਡ ਕੇ ਨਾ ਮਿਲ ਲੈਣਾ ਚਾਹੀਦਾ। ਕੁਛ ਨਹੀਂ, ਮਤਲਬ ਕਿਸੇ ਦਾ ਕੋਈ ਘਸ ਨਹੀਂ ਜਾਂਦਾ ਇਹਨਾਂ ਚੀਜ਼ਾਂ ਨਾਲ ਕਰਕੇ ਹਨਾ, ਕੋਈ ਕਿਸੇ ਚੀਜ਼ ਦੀ ਲੋਸ ਕਮੀ ਨਹੀਂ ਹੁੰਦੀ ਹੈਗੀ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਪਿਆਰ ਨਾਲ ਖੁਸ਼ੀ ਨਾਲ ਰਹਿਣਾ ਚਾਹੀਦਾ ਵਾ।
ਹੁਣ ਫਿਰ ਮਿਲਦੇ ਹਾਂ ਤੁਹਾਨੂੰ ਅਗਲੇ ਸਾਲ, ਨਵੇਂ ਸਾਲ ਤੇ 2024 ਦੇ ਵਿੱਚ।
ਹਾਂ, 24 ਚ।
ਤੇ ਸਭ ਨੂੰ ਇੱਕ ਵਾਰੀ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ
ਬਹੁਤ ਬਹੁਤ ਸਾਡੇ ਵੱਲੋਂ ਤੇ ਸਾਡੇ ਪੂਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਪਰਿਵਾਰ ਵੱਲੋਂ ਜੀ। ਤੇ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ।
ਹੂੰ।
ਦਿਓ ਇਜਾਜ਼ਤ, ਕੱਲ੍ਹ ਮਿਲਦੇ ਹਾਂ 2024 ਦੇ ਵਿੱਚ, ਠੀਕ ਹੈ ਜੀ।
<laughs>
ਨਵੇਂ ਸਾਲ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਕਰਾਂਗੇ।
ਹੂੰ।
ਉਦੋਂ ਤੱਕ bye bye.
Bye bye.